ਜੀ ਸਾਥ ਸਿਰੇ ਗਾਲ ਜੀ ਸਾਰਿਆਂ ਨੂੰ ਮੈਂ ਗੋਲਡੀ ਬਰਾੜ ਲੌਰਨਸ ਬਿਸ਼ਨੋਈ ਗਰੁੱਪ ਤੋਂ ਇਹ ਮੈਂ ਇੱਕ ਛੋਟਾ ਜਿਹਾ ਆਡੀਓ ਮੈਸੇਜ ਬਣਾ ਕੇ ਕਈ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ ਕਿਉਂਕਿ ਮੈਂ ਕੋਈ ਆਪਣੀ ਗੱਲ ਕਰਨੀ ਚਾਹਣਾ ਪਹਿਲੀ ਗੱਲ ਤਾਂ ਮੈਂ ਕੋਈ ਆਪਦੇ ਆਪ ਨੂੰ ਬਾਲਾ ਕੋਈ ਵਿਦਵਾਨ ਜਾਂ ਕੋਈ ਐਜੂਕੇਟਿਡ ਜਾਂ ਕੋਸ਼ੁਲ ਜਿਹਾ ਬੰਦਾ ਨਹੀਂ ਮੰਨਦਾ ਠੀਕ ਹੈ ਅਸੀਂ ਤਾਂ ਅਸੀਂ ਤਾਂ ਸੁਸਾਇਟੀ ਦਾ ਉਹ ਹਿੱਸਾ ਉਹ ਅਸੀਂ ਸੁਸਾਇਟੀ ਦਾ ਉਹ ਹਨੇਰੇ ਵਾਲਾ ਕੁੰਜਾਂਜੀ ਤੇ ਕੋਈ ਆਉਣਾ ਨਹੀਂ ਚਾਹੁੰਦਾ ਕੋਈ ਦੇਖਣਾ ਨਹੀਂ ਚਾਹੁੰਦਾ ਤੇ ਅਸੀਂ ਨਾ ਉਹਦੇ ਚੋਂ ਬਾਹਰ ਨਿਕਲ ਹੀ ਸਕਦੇ ਆ ਤੇ ਨਾ ਨਿਕਲਣਾ ਚਾਹੁੰਦੇ ਆ ਸਾਨੂੰ ਅਸੀਂ ਮਾੜੇ ਆ ਸਾਨੂੰ ਮਾੜਾ ਹੀ ਰਹਿਣ ਦੋ ਕੋਈ ਦਿੱਕਤ ਨਹੀਂ ਮੈਂ ਕੋਈ ਆਪਦੇ ਆਪ ਨੂੰ ਚੰਗਾ ਬਣਾਉਣ ਨੂੰ ਜਾਂ ਆਪਦੇ ਆਪ ਨੂੰ ਬਹੁਤ ਸੁਲਝਿਆ ਹੋਇਆ ਸਾਬਤ ਕਰਨ ਨੂੰ ਇਹ ਆਡੀਓ ਨਹੀਂ ਪਾਉਣ ਲੱਗਿਆ ਮੈਂ ਇਹ ਆਡੀਓ ਸਰਫੇਸ ਕਰਕੇ ਪਾ ਰਿਹਾ ਕਿਉਂਕਿ ਮੈਨੂੰ ਉਹ ਲੋਕਾਂ ਤੇ ਅੱਜ ਤੱਕ ਸਾਰਿਆ ਜਿਨ੍ਹਾਂ ਨੇ ਨਾ ਧੁੱਪ ਵੇਖੀ ਨਾ ਠੰਡ ਵੇਖੀ ਨਾ ਮੀਨੇ ਕਿਹਾ ਉਹਨਾਂ ਨੇ ਮੂਸੇ ਵਾਲਾ ਪਰਿਵਾਰ ਦੀ ਦਿਨ ਰਾਤ ਸਪੋਰਟ ਕੀਤੀ ਐ ਠੀਕ ਆ ਸਾਡੇ ਉਲਟ ਬੋਲੇ ਆ ਚਲੋ ਕੋਈ ਨਹੀਂ ਬੋਲੇ ਆ ਬਹੁਤ ਦੁਨੀਆ ਬੋਲਦੀ ਐ ਸਾਡੇ ਕੰਮ ਨੂੰ ਵੀ ਇੱਦਾਂ ਦੇ ਨੇ ਸੰਟੇ ਉਲਟ ਬੋਲਣਾ ਲੋਕਾਂ ਨੇ ਅਸੀਂ ਮਾੜੇ ਆ ਮਾੜੇ ਕੰਮ ਕਰਾਂਗੇ ਤਾਂ ਲੋਕਾਂ ਨੇ ਆਲੋਚਨਾ ਕਰਨੀ ਐ ਠੀਕ ਐ ਪਰ ਬਈ ਹੋਰ ਕੋਈ ਚਾਰਾ ਨਹੀਂ ਚੱਲਿਆ ਮਰਦਾ ਕੀ ਨਹੀਂ ਕਰਦਾ ਬੰਦਾ ਠੀਕ ਐ ਜਦੋਂ ਆਪ ਦਾ ਘਰ ਲੋਕਾਂ ਨੇ ਫੁਕਰਿਆਂ ਨੇ ਨਸ਼ੇੜੀਆਂ ਨੇ ਬਿਨਾਂ ਗੱਲੋਂ ਉਕਤਣਾ ਅਗ ਲੈ ਕੇ ਉਦੋਂ ਮਾੜੇ ਬਣਿਆ ਉਦੋਂ ਪਹਿਲਾਂ ਚੰਗੇ ਸੀ ਆਮ ਲੋਕਾਂ ਚ ਆਮ ਬਣ ਕੇ ਵਿਚਰਦੇ ਸੀ 40 40 ਘੰਟੇ ਟਰੱਕ ਚਲਾਇਆ ਲਗਾਤਾਰ ਕਿਸੇ ਬੰਦੇ ਦਾ ਕਦੇ ਰੁਪਈਆ ਦਾ ਹੱਕ ਨਹੀਂ ਮਾਰਿਆ ਕੋਈ ਕਹਿ ਦਵੇ ਬੰਦਾ ਮੇਰਾ ਭਰਾ 12 ਅਕਤੂਬਰ 2020 ਨੂੰ ਮਰਿਆ ਸੀ ਉਦੋਂ ਪਹਿਲਾਂ ਕੋਈ ਕਹਦੇ 골ਡੀ ਬਰਾਡ ਨੇ ਕਿਸੇ ਦੀ ਪੰਜੀ ਵੀ ਦੇਣੀ ਜਾਂ ਕਦੇ ਕਿਸੇ ਦਾ ਹੱਕ ਮਾਰਿਆ ਉਦੋਂ ਬਾਅਦ ਸਾਰੇ ਆਵਾਂ ਤੇ ਇਨਾਂ ਤੇ ਪੈ ਗਏ ਕੋਈ ਚੰਗੇ ਮਾੜੇ ਦਾ ਤੁੱਕ ਹੀ ਨਹੀਂ ਰਹਿ ਗਿਆ ਠੀਕ ਹੈ ਜੋ ਮੁਰੇ ਆਉਂਦਾ ਬਸ ਆ ਹੀ ਜਾਂਦਾ ਮੈਂ ਇਹ ਆਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਲੋਕ ਅੱਜ ਕੱਲ ਬਹੁਤ ਇਹ ਸੋਸ਼ਲ ਮੀਡੀਆ ਤੇ ਮਤਭੇਦ ਹੋਇਆ ਹੋਇਆ ਕਿ ਸਿੱਧੂ ਮੂਸੇ ਵਾਲਾ ਪੰਥਕ ਸੋਚਦਾ ਮਾਲਕ ਸੀ ਉਹ ਪੰਜਾਬੀਆਂ ਨੂੰ ਤੇ ਸਿੱਖ ਕੌਮ ਨੂੰ ਇੱਕ ਚੰਗੀ ਗਾਈਡੈਂਸ ਦੇ ਰਿਹਾ ਸੀ ਪਰ ਉਹਦਾ ਬਾਪੂ ਉਹਦੀ ਸੋਚ ਤੋਂ ਅਲੱਗ ਤੁਰਨ ਲੱਗ ਗਿਆ ਤੇ ਮਿਸਗਾਈਡ ਕਰ ਰਿਹਾ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਤੇ ਕਾਂਗਰਸ ਦੀ ਸਿੱਖਾਂ ਦੀ ਖੂਨ ਪੀਣੀ ਪਾਰਟੀ ਦੀ ਸਪੋਰਟ ਗਲਤ ਕਰ ਰਿਹਾ ਇੱਥੇ ਉਹ ਕੁਝ ਵੀ ਗਲਤ ਨਹੀਂ ਕਰ ਰਿਹਾ ਆਪਦੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਆਪਦੇ ਮੁੰਡੇ ਦੀ ਸੋਚ ਤੋਂ ਉਲਟ ਜਾ ਕੇ ਉਹ ਗਲਤ ਕਰ ਰਿਹਾ ਜੋ ਤੇ ਮੂਸਕ ਮੁੰਡੇ ਦੀ ਸੋਚ ਸੀ ਸਿੱਧੂ ਦੀ ਉਹੀ ਇਹਦੇ ਪਿਓ ਦੀ ਸੋਚ ਹੈ ਜਿਹੜੇ ਬੰਦੇ ਨੇ ਆਪਦੇ ਮੂੰਹ ਹੀ ਕਹਤਾ ਹੈ ਵੀ ਜਿੱਤਣ ਦੀ ਵੋਟ ਬਣੀ ਆ ਉੱਤੇ ਦਾ ਸਾਡੇ ਪਰਿਵਾਰ ਨੇ ਕਿਸੇ ਹੋਰ ਨੂੰ ਵੋਟ ਪਾਈ ਹੋਈ ਨਹੀਂ ਕਾਂਗਰਸ ਤੋਂ ਲਾਵਾ ਉਹ ਉਹ ਚਰਚ 84 ਵੀ ਆ ਗਈ ਬਾਕੀ ਵੀ ਸਾਰੇ ਦੌਰ ਨਾਂਗੇ ਪਰ ਇਹ ਪਰਿਵਾਰ ਨੇ ਉਹ ਤਾਂ ਪਿਓ ਆਪ ਮੂੰਹ ਕਹਿੰਦਾ ਵੀ ਅਸੀਂ ਕਾਂਗਰਸ ਤੋਂ ਇਲਾਵਾ ਕਦੇ ਕਿਸੇ ਹੋਰ ਨੂੰ ਵੋਟ ਨਹੀਂ ਪਾਈ ਅੱਜ ਵੀ ਤੁਸੀਂ ਜੇ ਉਹਨਾਂ ਨੂੰ ਧੱਕੇ ਨਾਲ ਸ਼ਹੀਦ ਪਰਿਵਾਰ ਕਹਿਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ ਪਰ ਸ਼ਹੀਦਾਂ ਦੀ ਬੇਇੱਜ਼ਤੀ ਨਾ ਕਰੋ ਜਿਨ੍ਹਾਂ ਨੇ ਵਾਕਈ ਆਪਣੇ ਤਨ ਮਨ ਤੇ ਹੰਡਾਈਆਂ ਨੇ ਉਹਨਾਂ ਦੀ ਬੇਇੱਜ਼ਤੀ ਨਾ ਕਰੋ ਇਹ ਜਿਹ ਬੰਦਿਆਂ ਨੂੰ ਉਹਨਾਂ ਦੇ ਬਰਾਬਰ ਨਾਮ ਨਾ ਬਾਓ ਠੀਕ ਹੈ ਇੱਕ ਫਰਕ ਹੁੰਦਾ ਲੱਖ ਤੇ ਕੱਕ ਚ ਮੈਂ ਤੁਹਾਨੂੰ ਮੂਸੇ ਵਾਲਿਆਂ ਦੀਆਂ ਕੁਝ-ਕੁਝ ਗੱਲਾਂ ਯਾਦ ਕਰਾਉਣੀਆ ਚਾਹੁੰਨਾ ਜਿਹੜੇ ਲੋਕ ਕਹਿੰਦੇ ਨੇ ਉਹ ਪੰਥਕ ਸੋਚ ਦਾ ਮਾਲਕ ਸੀ ਤੇ ਜਿਹੜੇ ਲੋਕਾਂ ਨੇ ਇੰਨੀਆਂ ਚੀਕਾਂ ਮਾਰੀਆਂ ਵੀ ਮੂਸੇ ਵਾਲਾ ਮਰ ਗਿਆ ਹੁਣ ਪੰਜਾਬ ਨੂੰ ਤੇ ਕੌਮ ਨੂੰ ਕੋਈ ਸੇਤ ਦੇਣ ਵਾਲਾ ਰਹਿ ਹੀ ਨਹੀਂ ਗਿਆ ਤੁਹਾਨੂੰ ਮੈਂ ਕੁਝ ਗੱਲਾਂ ਯਾਦ ਕਰਾਉਣਾ ਜਿਹੜੀਆਂ ਤੁਹਾਨੂੰ ਉਹਦੇ ਕਰੈਕਟਰ ਨੂੰ ਬਾਰੇ ਤੁਹਾਡੇ ਮੂਰੇ ਲਿਆਉਣ ਗਿਆ ਆਪਣੀ ਅੱਜਕੱਲ੍ਹ ਨਾ ਰੱਦੀ ਯਮੀ ਨੇ ਨੇ ਆਪਾਂ ਉਲਝੇਵੇਂ ਇੰਨੇ ਆ ਸਾਰੇ ਆਲਦੀਆਂ ਵੀ ਜ਼ਿੰਦਗੀਆਂ ਚ ਆਪਾਂ ਗੱਲਾਂ ਭੁੱਲ ਜਾਂਦੇ ਆ ਪਰ ਸਾਡੀ ਤਾਂ ਹੁਣ ਜ਼ਿੰਦਗੀ ਆਹੀ ਰਹਿ ਗਈ ਆਹੀ ਕੁਛ ਚੱਲੀ ਜਾਂਦਾ ਤਾਂ ਸਾਨੂੰ ਮੇ ਵੀ ਨਹੀਂ ਭੁੱਲ ਰਹੀਆਂ ਇਹ ਚੀਜ਼ਾਂ ਮੈਂ ਤੁਹਾਨੂੰ ਉਹਦੀਆਂ ਕੁਝ ਕੋਨੀਆਂ ਚੀਜ਼ਾਂ ਯਾਦ ਕਰਾਉਣਾ ਹੁੰਦੀਆਂ ਤੁਹਾਨੂੰ ਸ਼ਾਇਦ ਕਰੈਕਟਰ ਦੁਆਰੇ ਤੁਹਾਨੂੰ ਰਿਮਾਈਂਡ ਕਰਾਉਣਾ ਉਹੀ ਸਿੱਦੂ ਮੂਸੇਵਾਲਾ ਨੂੰ ਤੁਸੀਂ ਪੰਥਕ ਦੱਸਣਿਓ ਜਿਹਨੇ ਕਾਂਗਰਸ ਜੁਆਇਨ ਕੀਤੀ ਕਾਂਗਰਸ ਨੇ ਉਹ ਇਲੈਕਸ਼ਨ ਲੜਿਆ ਰਾਹੁਲ ਗਾਂਧੀ ਤੇ ਕੋੜੀ ਹੱਥ ਲਾ ਕੇ ਇਲੈਕਸ਼ਨ ਸ਼ੁਰੂ ਕੀਤੇ ਆ ਉਹਦਾ ਜਿੱਦੇ ਦਫ਼ਤਰ ਦਾ ਉਕਾਟਨ ਸੀ ਬਿਆਨਤ ਸਿੰਘ ਬੁੱੱਜੜ ਦਾ ਪੋਤਾ ਰਮਨਜੀਤ ਸਿੰਘ ਬਿੱਟੂ ਲੁਧਿਆਣਿਓ ਚੱਲ ਕੇ ਮਾਨਸੇ ਆਇਆ ਤੇ ਉਹਦੇ ਦਫ਼ਤਰ ਤਾਂ ਰੀਬਣ ਕੱਟ ਕੇ ਗਿਆ ਸੀ ਤੁਹਾਨੂੰ ਫੋਟੋਆਂ ਅੱਜ ਵੀ ਸਿੱਧੂ ਦੇ ਪੇਜਾਂ ਤੇ ਮਿਲ ਜਾਣਗੀਆਂ ਇਹ ਉਹ ਰਿਸਿਡੂ ਆ ਜਿਹਨੇ ਜਿਹੜਾ ਉਮਰਾਨ ਅੰਗਲ ਨੂੰ ਜਾ ਕੇ ਉੱਥੇ ਉਮਰਾਨ ਅੰਗਲ ਪਿੰਡ ਜਾਣਾ ਸੀ ਵੀ ਉਮਰਾਨ ਅੰਗਲ ਸਾਹਿਬ ਕਾੜੇ ਤੁਸੀਂ ਬਹੁਤ ਲਵਾਏ ਹੋਣੇ ਆ ਪਰ ਜਿਹੜਾ ਖੜਾ ਅੱਜ ਮੈਂ ਤੁਹਾਡੇ ਘਰ ਕੇ ਲਾਉਂਗਾ ਇਹ ਦੁਨੀਆ ਯਾਦ ਰੱਖੂਗੀ ਤੇ ਉੱਥੇ ਸ਼ਰਾਬ ਪੀ ਕੇ ਇਹ ਉਮਰਾਨ ਅੰਗਲ ਨਾਲ ਜੱਫੀਆਂ ਪਾ-ਪਾ ਸਟੇਜਾਂ ਤੇ ਨੱਚਦਾ ਸੀ ਉਹ ਵੀਡੀਓ ਹਜੇ ਤੱਕ YouTube ਤੇ ਹੈਗੀਆਂ ਇਹ ਉਮਰਾਨ ਅੰਗਲ ਪਰਿਵਾਰ ਉਹੀ ਹੈ ਜਿਨੇ ਤਿੰਨ ਪੀੜੀਆਂ ਤੋਂ ਸਿੱਖਾਂ ਦਾ ਖੂਨ ਪੀਤਾ ਇਹਦਾ ਦਾਦਾ ਜੀਵਨ ਸਿੰਘ ਉਮਰਾਨ ਅੰਗਲ ਜੋ ਭਿੰਡਰਾਂ ਵਾਲੇ ਸੰਤਾਂ ਦੇ ਮੇਰੇ ਮਾਲ ਮੰਤਰੀ ਸੀਗਾ ਇਹਨੇ ਭਿੰਡਰਾਂ ਵਾਲੇ ਸੰਤਾਂ ਨੇ ਜਿੰਨੀ ਖਲਾ ਆਫਤ ਕੀਤੀ ਹੈ ਹਮਲੇ ਵੇਲੇ ਇਹਨੇ ਮਦਦ ਕੀਤੀ ਹੈ ਸਰਕਾਰ ਦੀ ਪੰਥ ਦੇ ਉਲਟ ਚੱਲਿਆ ਇਹਦਾ ਮੁੰਡਾ ਖਾੜਕੂਆਲ ਵੇਲੇ ਐਸਐਸਪੀ ਸੀਗਰ ਇਹਨੇ ਹਜ਼ਾਰਾਂ ਲੱਖਾਂ ਐਨਕਾਊਂਟਰ ਕੀਤੇ ਆ ਪਤਾ ਨਹੀਂ ਕਿੰਨੇ ਮੁੰਡੇ ਕੁੜੀਆਂ ਨਾਲ ਧੱਕਾ ਕੀਤਾ ਜਿਹਦਾ ਕੋਈ ਸਾਬ ਵੀ ਨਹੀਂ ਇਹਨਾਂ ਦੀ ਤੀਜੀ ਜਨਰੇਸ਼ਨ ਆ ਆਪਨ ਮਰਾਜ ਸਿੰਘ ਮਰਨੰਗਲ ਜਿਹੜਾ ਅੱਜਕੱਲ ਜਿਹੜਾ ਹੁਣ ਪਿੱਛੇ ਜੇ ਇਹ ਸਸਪੈਂਡ ਹੋਇਆ ਬਹਿਬਲ ਗੋਲੀकांड ਦੇ ਦੋਸ਼ੀ ਸੀ ਜਿਹਦੇ ਨਾਲ ਸਿੱਧੂ ਦੀ ਵੀਡੀਓ ਆ ਸਟੇਜਾਂ ਤੇ ਨੱਚਦਿਆਂ ਦੀ ਤੁਸੀਂ ਇਹਨਾਂ ਨੂੰ ਸ਼ਹੀਦ ਕਹਿੰਨੇ ਹੋ ਠੀਕ ਹੈ ਫੇਰ ਤੁਹਾਨੂੰ ਗੱਲ ਯਾਦ ਕਰਾਦਾ ਇਹਨੂੰ ਤੁਸੀਂ ਸ਼ਹੀਦ ਕਿਵੇਂ ਕਹਿ ਸਕਦੇ ਹੋ ਇਹ 29 ਮਈ 2000 ਬਾਈ ਨੂੰ ਮਰਿਆ ਠੀਕ ਹੈ ਇਹਨੇ ਸ਼ੋਅ ਅਨਾਉਂਸ ਕੀਤਾ ਵਿਆ ਸੀ 5 ਜੂਨ ਦਾ ਆਹ ਤੇ ਮਰਨ ਤੋਂ 6-7 ਦਿਨ ਬਾਅਦ ਇਹਦਾ 5 ਜੂਨ ਨੂੰ ਸ਼ੋਅ ਸੀਗਾ ਦਿੱਲੀ 'ਚ ਠੀਕ ਹੈ 5 ਜੂਨ ਨੂੰ ਕੀ ਹੁੰਦਾ ਯਾਦ ਹੈ ਕੱਲੂਕਾਰ ਆ ਆਪਰੇਸ਼ਨ ਬਲੂ ਸਟਾਰ ਦੀ ਪਰਸੀ ਹੁੰਦੀ ਆ ਉਦੋਂ ਪਿੰਡਾਂ ਵਾਲੇ ਸੰਤ ਪੂਰੇ ਹੋਏ 6-7000 ਨਿਰਦੋਸ਼ ਮੁੰਡੇ ਕੁੜੀਆਂ ਬੱਚਿਆਂ ਨੂੰ ਨੱਥਿਆਂ ਨੂੰ ਮਾਰਿਆ ਗਿਆ ਉਸ ਦਿਨ ਆਪਣੇ ਕਿਸੇ ਕਿਸੇ ਜਵਾਗ ਦਾ ਕੋਈ ਜਨਮ ਦਿਨ ਵੀ ਹੋਵੇ ਨਾ ਤੇ ਕਹਿੰਦੇ ਆ ਭਾਈ ਅਗਲੇ ਹਫਤੇ ਮਨਾਵਾਂਗੇ ਯਾਰ ਆਹ ਹਫਤੇ ਤਾਂ ਖਾਂਦੇ ਪੀਂਦੇ ਜਾਂ ਵਧੀਆ ਨਹੀਂ ਲੱਗਦੇ ਜਾਂ ਕੋਈ ਨਾਚ ਗਾਣਾ ਕਰਦੇ ਬਹੁਤ ਭਾਰੀ ਦੇਣ ਨੇ ਕੌਮ ਤੇ ਇਸ ਬੰਦੇ ਨੇ 5 ਜੂਨ ਦਾ ਸ਼ੋਅ ਅਨਾਉਂਸ ਕੀਤਾ ਹੋਇਆ ਸੀ ਇਹ ਦਾ ਸ਼ੋਹਨੀ ਸੀ ਕੰਸਰਟ ਸੀ ਬਹੁਤ ਵੱਡਾ ਬਹੁਤ ਵੱਡੇ ਲੈਵਲ ਦਾ ਹਜ਼ਾਰਾਂ ਚ ਉਹਦੀਆਂ ਟਿਕਟਾਂ ਸੀ ਜੋ ਸੋਲਡ ਆਊਟ ਸੀਗੀਆਂ ਆਲਰੇਡੀ 29 ਤਰੀਕ ਨੂੰ ਮਰਿਆ ਉਦੋਂ ਤੱਕ ਉਹ ਫੁੱਲ ਸੋਲਡ ਆਊਟ ਸ਼ੋ ਸੀ ਇਹਦੀ ਸੋਸ਼ਲ ਮੀਡੀਆ ਤੋਂ ਪੋਸਟ ਪਿਛਲੀ ਲਾਸਟ ਵੀ ਸ਼ੋ ਸੋਲਡ ਆਊਟ ਆ ਇਨੂੰ ਕਾਲੀ ਨਾਲ ਮਾਰਨ ਦਾ ਵੀ ਸਾਡਾ ਇੱਕ ਇਹ ਵੀ ਕਾਰਨ ਸੀਗਾ ਕਿਉਂਕਿ ਇਹਨੇ ਉਸ ਤੋਂ ਬਾਅਦ ਉਹ ਸ਼ੋਅ ਕਰਕੇ ਵਰਲਡ ਟੂਰ ਤੇ ਚਲੇ ਜਾਣਾ ਸੀ ਮੈਨੂੰ ਐਸ ਪਤਾ ਨਹੀਂ ਕਦੋਂ ਆਥਣਾ ਹੈ ਨਹੀਂ ਕਦੋਂ ਨਹੀਂ ਆਉਣਾ ਠੀਕ ਹੈ ਨਾਲ ਹੀ ਇਹਨੂੰ ਅਸੀਂ ਸ਼ੋਅ ਨਹੀਂ ਸੀ ਲਾਉਣਾ ਚਾਹੁੰਦੇ ਉਹ ਜੇ ਸ਼ੋਅ ਲੱਗ ਜਾਂਦਾ 5 ਜੂਨ ਨੂੰ ਦਿੱਲੀ ਜਾ ਕੇ ਪੱਗ ਬੰਨਣ ਵਾਲਾ ਮੁੰਡਾ 5 ਜੂਨ ਨੂੰ ਜੋ ਕਾਂਗਰਸ ਦਾ ਬੰਦਾ ਹੋਵੇ ਕਾਂਗਰਸ ਨੇ ਇਲੈਕਸ਼ਨ ਲੜਿਆ ਹੋਵੇ ਕੁਝ ਟਾਈਮ ਪਹਿਲਾਂ ਉਹ ਪੰਜ ਜਣ ਨੂੰ ਦਿੱਲੀ ਜਾ ਕੇ ਸ਼ੋਅ ਲਾਵੇ ਤੇ ਉੱਥੇ ਹਜ਼ਾਰਾਂ ਮੁੰਡੇ ਕੁੜੀਆਂ ਬਹੁਤੇ ਵਿੱਚੋਂ ਜਿਹੜੇ ਸਿੱਖ ਹੋਣੇ ਸੀ ਉਹ ਸ਼ਰਾਬ ਪੀ ਕੇ ਉੱਥੇ ਨੱਚਣ ਠੀਕ ਹੈ ਇਹ ਦੋ ਵੱਡੀ ਕੌਮ ਵਾਸਤੇ ਕੋਈ ਬੇਇਸਤੀ ਵਾਲੀ ਗੱਲ ਨਹੀਂ ਹੋ ਸਕਦੀ ਸੀ ਇਹ ਇਹ ਸਟਰੈਟਜੀਜ਼ ਹੁੰਦੀਆਂ ਨੇ ਤਾਂਕਿ ਕੌਮਾਂ ਦੇ ਮਨਾਂ 'ਚ ਇਹ ਚੀਜ਼ਾਂ ਫਿੱਕੀਆਂ ਪਾਈਆਂ ਜਾਣ ਜਿਹੜੀਆਂ ਜਿਹੜੇ ਦਿਨਾਂ 'ਚ ਦਿਵਾਨ ਲੱਗਣੇ ਚਾਹੀਦੇ ਕੀਰਤਨ ਲੱਗਣੇ ਚਾਹੀਦੇ ਆ ਜਾਗਰੂਕਤਾ ਆਉਣੀ ਚਾਹੀਦੀ ਆ ਦੁਬਾਰੇ ਯਾਦ ਕਰਾਉਣਾ ਚਾਹੀਦਾ ਵੀ ਸਾਡੇ ਨਾਲ ਇਹਨਾਂ ਦਿਨਾਂ 'ਚ ਕੀ ਹੋਇਆ ਸੀ ਭਿੰਡਰਾਂ ਵਾਲੇ ਸੰਤਾਂ ਨਾਲ ਕੀ ਹੋਇਆ ਸੀ ਅਕਾਲ ਤਖਤ ਨਾਲ ਕੀ ਹੋਇਆ ਸੀ ਉਹਨਾਂ ਦਿਨਾਂ ਵਿੱਚ ਇਹਨੇ ਸ਼ੋਅ ਲਾਉਣਾ ਸੀ ਪੰਜ ਦਿਨ ਤੇ ਉੱਥੇ ਹਜ਼ਾਰਾਂ ਮੁੰਡੇ ਕੁੜੀਆਂ ਨੇ ਸ਼ਰਾਬ ਪੀ ਕੇ ਨੱਚਣਾ ਸੀ ਤੇ ਇਹਨਾਂ ਚੀਜ਼ਾਂ ਨਾਲ ਹੀ ਦਿਮਾਗ 'ਚ ਗੱਲਾਂ ਗੱਡੀਆਂ ਜਾਂਦੀ ਇੰਦਿਆ ਨੇ ਟਾਈਮ ਟੂ ਟਾਈਮ ਪਾ ਕੇ ਤੁਹਾਨੂੰ ਲੱਗਦਾ ਵੀ ਇਹ ਕੋਈ ਇਨਸੀਡੈਂਟ ਸੀ ਤੁਨਾ ਤਾਂ ਕਾਂਗਰਸ ਉਹਦੀ ਐਲ ਵਿੱਚ ਕੋਈ ਹੈ ਨਹੀਂ ਸੀ ਸਟ੍ਰੈਟਜੀ ਵੀ 5 ਜੂਨ ਨੂੰ ਸ਼ੋਅ ਕਿਉਂ ਲਵਾਉਣਾ ਸਾਰਾ ਸਾਲ ਪਿਆ ਲੋਕਾਂ ਨੇ ਇਹਦਾ ਵਿਰੋਧ ਵੀ ਕੀਤਾ ਸੀ ਉਹ ਚੀਜ਼ ਦਾ ਇਹ ਨਹੀਂ ਕੋਈ ਵੀ ਇਹਨੇ ਅਣਜਾਣੇ ਚ ਸ਼ੋਅ ਅਨਾਉਂਸ ਕਰਤਾ ਤੇ ਇਹਨੂੰ ਪਤਾ ਨਹੀਂ ਸੀ ਜਦੋਂ ਇਹਨੇ ਡੇਟ ਅਨਾਉਂਸ ਕੀਤੀ ਉਸ ਤੋਂ ਬਾਅਦ ਚ ਬਹੁਤ ਇਹਦਾ ਸੋਸ਼ਲ ਮੀਡੀਆ ਤੇ ਵਿਰੋਧ ਹੋਇਆ ਉਹਨਾਂ ਦਿਨਾਂ ਚ ਕਿ ਭਾਈ ਇਹ ਇੰਨਾ ਦਿਨ ਚ ਸ਼ੋਅ ਨਾਲਾ ਤੂੰ ਇਹ ਤੂੰ ਗਲਤ ਕਰ ਰਿਹਾ ਹੈ ਇਹਨੇ ਬਾਅਦ ਚ ਲਾਈਵ ਹੋ ਕੇ ਜਵਾਬ ਦਿੱਤਾ ਸੀ ਵੀ ਸਾਡਾ ਤਾਂ ਇਹ ਕੀਤਾ ਹੈ ਅਸੀਂ ਕੀ ਕਰੀਏ ਅਸੀਂ ਰੋਟੀ ਨਹੀਂ ਖਾਣੀ ਭੁੱਖੇ ਮਰਤੀਏ ਮਾਰਾ ਇਹ ਤੋਂ ਡਰਨਾ ਚਾਹੀਦਾ ਸੀ ਉਹਨੂੰ ਮੇਰੀ ਮੌਤ ਵੀ ਸ਼ਾਇਦ ਤਾਂ ਹੀ ਆਈ ਹੈ ਮਹਾਰਾਜ ਨੇ ਇਹਨੂੰ ਇੰਨਾ ਕੁਝ ਦਿੱਤਾ ਇੰਨੀ ਇਹਨੂੰ ਸ਼ੋਰਟ ਦਿੱਤੀ ਇਹਨਾਂ ਨੂੰ ਪੈਸਾ ਦਿੱਤਾ ਪਰ ਇਹ ਬੰਦੇ 'ਚ ਹਜੇ ਵੀ ਇੰਨਾ ਸਬਰ ਨਹੀਂ ਆਇਆ ਸੀ ਵੀ ਇਹ ਇੱਕ ਦਿਨ ਸ਼ੋਕ ਛੱਡ ਦੇ ਵਿਆਪ ਦੀ ਕੌਮ ਦੇ ਕਹਿਣ ਤੇ ਐਂਟਰਟੇਨ ਰਿਹਾ ਉਹ ਚੀਤੇ ਤੇ ਜੇ ਇਹ ਨੱਤੀ ਨੂੰ ਨਾ ਮਾਰਦਾ ਤੇ ਇਹਨੇ ਪੰਜ ਤਰੀਕ ਨੂੰ ਸਾਰੀ ਕੌਮ ਦੀ ਬੇਇੱਜ਼ਤੀ ਕਰਾਉਣੀ ਸੀ ਉੱਥੇ ਠੀਕ ਹੈ ਤੁਸੀਂ ਇਹਨੂੰ ਸ਼ਹੀਦ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ ਠੀਕ ਹੈ ਫਿਰ ਤੁਸੀਂ ਕਿੰਨੇ ਮੈਨੇ ਪੰਥਕ ਗਾਣੇ ਗਾਏ ਠੀਕ ਹੈ ਪੰਥਕ ਸੋਚ ਵਾਲਾ ਸੀ ਇਹ ਇਹਨੇ ਸ਼ਹੀਦਾਂ ਦੇ ਨਾਮ ਲੈ ਗਾਣਿਆਂ ਚ ਠੀਕ ਹੈ ਕਦੋਂ ਲਈ ਬਈ ਐਸ ਵੀ ਐਲ ਚੱਲਿਆ ਐਸ ਵੀ ਐਲ ਕਦੋਂ ਆਇਆ ਗਾਣਾ ਜਦੋਂ ਸਿੱਧੂ ਮਰ ਗਿਆ ਉਦੋਂ ਬਾਅਦ ਮੈਂ ਇਹ ਵੀ ਕਹਿ ਦਿੰਨਾ ਐਸ ਵੀ ਐਲ ਨੇ ਗਾਇਆ ਵੀ ਨਹੀਂ ਹੋਣਾ ਗਾਣੇ ਵੀ ਉਹ ਸਾਰੇ ਅੱਜ ਕੱਲ ਜੋ ਟੈਕਨੋਲੋਜੀ ਚੱਲ ਰਹੀ ਹੈ ਜੋ ਲੋਕ ਇਸ ਲਾਈਨ ਨਾਲ ਜੁੜੇ ਹੋਏ ਨੇ ਸਿੰਗਿੰਗ ਲਾਈਨ ਉਹਨਾਂ ਨੂੰ ਪਤਾ ਵੀ ਅੱਜ ਕੱਲ ਕੋਈ ਵੀ ਆਵਾਜ਼ ਦਾ ਗਾਣਾ ਕੁਝ ਘੰਟਿਆਂ ਦੇ ਵਿੱਚ ਤਿਆਰ ਹੋ ਜਾਂਦਾ ਹੈ ਚਾਹੇ ਉਹ ਬੰਦਾ ਹੈ ਬਿਗਾ ਵੀ ਚਾਹੇ ਨਾ ਗਾਵੇ ਅੱਜ ਕੱਲ ਸੌਫਟਵੇਅਰਸ ਇਦਾਂ ਦੇ ਨੇ ਕਿ ਕਿਸੇ ਦੀ ਵੀ ਆਵਾਜ਼ ਤੁਸੀਂ ਕੋਈ ਵੀ ਚੀਜ਼ ਗਵਾ ਸਕਦੇ ਹੋ ਠੀਕ ਹੈ ਐਸਵਾਈਐਲ ਦੇ ਮਰਨ ਤੋਂ ਬਾਅਦ ਆਇਆ ਨਾਲੇ ਐਸਵਾਈਐਲ ਗਾਣੇ ਤਾਂ ਕੀ ਮਤਲਬ ਭਈ ਜਿਨ੍ਹਾਂ ਨੇ ਜਿਹੜੇ ਪਰਿਵਾਰ ਨੇ ਗਾਂਧੀ ਪਰਿਵਾਰ ਨੇ ਜਿਨ੍ਹਾਂ ਨੇ ਉਹ ਨਹਿਰ ਕੱਟੀ ਸੀ ਜਿਨ੍ਹਾਂ ਨੇ ਸ਼ੁਰੂ ਕੀਤਾ ਸੀ ਇਹ ਰੱਪੜ ਉਹਨਾਂ ਦੇ ਪਰਿਵਾਰਾਂnga ਜਾ ਕੇ ਇਹ ਗੁੱਡੀ ਹੱਥ ਲਈ ਜਾਂਦਾ ਸੀ ਪਿੰਡਰਾਣੇ ਸੰਤਾਂ ਦੀ ਆਪਾਂ ਕਹਿੰਦੇ ਆ ਇਹ ਹੱਥ ਤੇ ਟੈਟੂ ਬਣਿਆ ਸੀ ਕਿੱਥੇ ਫੋਟੋ ਵੇਖ ਲਈ ਤੁਸੀਂ ਪਿੰਡਰਾਣੇ ਸੰਤਾਂ ਦੇ ਟੈਟੂ ਬਣੇ ਦੇ ਹੱਥ 'ਚ ਸਭ ਅਫਵਾਹਾਂ ਨੇ ਇਹ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਲੋਕਾਂ ਕੋ ਸੇਕਤੀ ਲੈਣ ਵਾਸਤੇ ਇਹ ਚੀਜ਼ਾਂ ਘੜੀਆਂ ਨੇ ਇਹ ਨੈਰੇਟਿਵ ਬਣਾਤਾ ਵੀ ਹਤਾ ਬੜਾ ਭਈ ਪੰਥਕ ਸੋਚਦਾ ਮਾਲਕ ਸੀ ਜਾਂ ਕੁਛ ਇਹ ਆਉਣ ਆਲਾ ਬਿਆਨਤਾ ਪੁੱਛੜ ਬੰਨਣਾ ਸੀ ਜਿੱਡਾ ਇਹ ਹੰਕਾਰ ਆ ਜਿੱਦਾਂ ਇਹ ਰੱਬ ਨੂੰ ਭੁੱਲ ਚੁੱਕਿਆ ਸੀ ਠੀਕ ਹੈ ਇਹਦੇ ਜਾਉਂਦਿਆਂ ਤੋਂ ਜਦੋਂ ਇਹ ਦਿੱਲੀ ਧਰਨੇ ਤੇ ਗਿਆ ਉੱਥੇ ਲੋਕਾਂ ਨੇ ਇਹਨੂੰ ਗਾਣਾ ਘੱਟ ਘੱਟ ਪਜਾਇਆ ਇਹ ਤੋਂ ਖੜਿਆ ਨਹੀਂ ਗਿਆ ਉੱਥੇ ਵੀਡੀਓ ਨੇ ਅੱਜ ਕੱਲ ਭਾਜਪਾ ਦਾ ਗਦਾਰਾ ਕਾਂਗਰਸ ਦੇ ਟੱਟੂ ਆ ਗਏ ਇੱਥੇ ਭਾਜਾ ਤੂੰ ਇੱਥੇ ਕੀ ਲੈਣ ਆਇਆ ਜਦੋਂ ਮਾਨਸੇ ਹੀ ਕਿਸਾਨ ਧਰਨਾ ਲੱਗਿਆ ਸੀ ਉੱਥੇ ਮਾਨਸੇ ਵਾਲੇ ਕਿਸਾਨ ਆਗੂਆਂ ਨੇ ਇਹਨੂੰ ਉੱਥੇ ਬਹਿ ਨਹੀਂ ਦਿੱਤਾ ਇਹ ਉੱਥੇ ਜਾ ਕੇ ਬਹਿ ਗਿਆ ਆਪਣੇ ਦੋਸਤਾਂ ਨਾਲ ਤੇ ਇਹਨੂੰ ਕਹਿੰਦੇ ਤੂੰ ਇੱਥੇ ਕਿ ਆਇਆ ਖੜਾ ਹੋ ਕਹਿੰਦਾ ਤੂੰ ਚੱਲ ਘਰੇ ਤੂੰ ਤਾਂ ਕਾਂਗਰਸ ਚ ਹੈ ਤੂੰ ਇੱਥੇ ਕੀ ਕਰਨ ਆਇਆ ਇਹ ਨੇ ਉੱਥੋਂ ਆ ਵੀ ਮੇਰੀ ਬੇਇੱਜ਼ਤੀ ਕਰਕੇ ਉੱਥੋਂ ਤੁਸੀਂ ਮੈਨੂੰ ਭਜਾਤਾ ਇਦਾਂ ਜੋਤਾ ਠੀਕ ਹੈ ਰਾਹੁਲ ਗਾਂਧੀ ਦੇ ਨਾਲ ਹੈਲੀਕਾਪਟਰ 'ਚ ਇਹ ਘੁੰਮਦਾ ਸੀ ਠੀਕ ਹੈ ਗਾਂਧੀ ਪਰਿਵਾਰ ਦੀ ਸੋਚ ਨੂੰ ਸਟਰੋਂਗ ਕਰਮ ਤੇ ਇਹਦਾ ਬੰਦੇ ਦਾ ਜ਼ੋਰ ਲੱਗਿਆ ਹੋਇਆ ਸੀ ਉਮਰ ਅਨੰਗਨਾ ਇਹਦੀ ਯਾਰੀ ਰਮਨੀਤ ਪਿੱਟੂ ਨਾਲ ਇਹਦੀ ਯਾਰੀ ਠੀਕ ਹੈ ਗਾਂਧੀ ਨਾਲ ਇਹਦੀ ਯਾਰੀ ਗਾਣੇ ਤੁਹਾਨੂੰ ਮੈਂ ਦੱਸ ਤਿਆਂਾ ਐਸਵਾਈਐਲ ਤੂੰ ਜਿਹੜੇ ਗਾਣਾ ਕੱਢਾ 295ਏ ਕੱਢਿਆ ਸੀ ਉਹ ਗਾਣਾ ਕਦੋਂ ਕੱਢਿਆ ਤੁਹਾਨੂੰ ਯਾਦ ਹੈ ਜਦੋਂ ਐਨੇਸ਼ ਸ਼ਹੀਦ ਮਾਈ ਭਾਗੋ ਦੀ ਤੁਲਨਾ ਇੱਕ ਇੱਕ ਮਾਡਲ ਨਾਲ ਕੀਤੀ ਸੀ ਜੋ ਮਾਡਲ ਦੇ ਜਿਹੜੇ ਕੱਪੜੇ ਗਾਣੇ ਚ ਪਾਏ ਸੀ ਉਸ ਗਾਣੇ ਚ ਪਾਏ ਸੀ ਤੁਸੀਂ ਉਹ ਵੀ ਦੇਖ ਲਿਓ ਜਾਂ ਇੱਕ ਰਾਈਫਲ ਨਾਲ ਕੰਪੇਅਰ ਕੀਤੀ ਸੀ ਸ਼ਹੀਦ ਮਾਈ ਭਾਗੋ ਜਿਨ੍ਹਾਂ ਦਾ ਨਾਮ ਵੀ ਉਤਪਨਾ ਲੈਣਾ ਚਾਹੀਦਾ ਜਿਨ੍ਹਾਂ ਧੀਆਂ ਮਸਾਲਾ ਦਿੱਤੀਆਂ ਹੋਈਆਂ ਅੱਜ ਤੱਕ ਆਪਣੀਆਂ ਧੀਆਂ ਭੈਣਾਂ ਨੂੰ ਸਿੱਧੇ ਰਾਵਾਂ ਤੇ ਤੁਰਨ ਤੇ ਸੇਧ ਦਿੰਦੀਆਂ ਨੇ ਇਹਨੇ ਉਹ ਵੀ ਕੰਪੇਅਰ ਮੈਂ ਭਾਗ ਕੋ ਦਿੱਕੀ ਦੇਣਾ ਕਿ ਤੁਸੀਂ ਤੁਸੀਂ ਆਪ ਦੇਖ ਲਿਓ ਜਦੋਂ ਲੋਕ ਇਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਬੈਠੇ ਉਦੋਂ ਬਾਅਦ ਚ ਇਹਨੇ ਉਹ ਗਾਣਾ ਕੱਢਿਆ ਸੀ ਵੀ ਹਾਂ ਤੁਸੀਂ ਕੌਣ ਹੋ ਨੇ ਸਾਨੂੰ ਦੱਸਣ ਵਾਲਾ ਵੀ ਅਸੀਂ ਆਪਦਾ ਧਰਮ ਕਿਵੇਂ ਫੋਲੋ ਕਰਨਾ ਸ਼ਹੀਦ ਕਹਿਣਾ ਕਹੀ ਜਾਓ ਪਰ ਯਾਰ ਕੋਸ਼ਿ ਸੋਚੋ ਜਿਹੜੇ ਸੱਚੀ ਸ਼ਹੀਦ ਹੈ ਉਹਨਾਂ ਨੂੰ ਤੁਸੀਂ ਇਹੋ ਜਿਹੇ ਫਰਜੀ ਸ਼ਹੀਦਾਂ ਦੇ ਨਾਲ ਲਿਆ ਕੇ ਬਿਠਾ ਦੋਗੇ ਤਾਂ ਤੁਸੀਂ ਸ਼ਹਾਦਤ ਦਾ ਮਿਆਰ ਕਿੰਨਾ ਨੀਵਾ ਕਰ ਰਹੇ ਹੋ ਯਾਰ ਸ਼ਹੀਦ ਉਹ ਹੈ ਭਾਈ ਅਮਰਜੀਤ ਸਿੰਘ ਜਿਹਨੇ ਉੱਤਰਾਖੰਡ ਮਾਰਿਆ ਉਹਨੂੰ ਗੁਰਦੁਆਰੇ ਦੇ ਪ੍ਰਧਾਨ ਨੂੰ ਜੋ ਗੁਰਦੁਆਰਾ ਸਾਹਿਬ ਦੀ ਉੱਥੇ ਹਦੂਦ ਅੰਦਰ ਗਲਤ ਕੰਮ ਕਰਾਉਂਦਾ ਸੀ ਆਰਕੈਸਟਰ ਚਾਹੁੰਦਾ ਸੀ ਉਹਦੀ ਸ਼ਹੀਦ ਦੀ ਲਾਸ਼ ਨਹੀਂ ਲੈਣ ਗਿਆ ਕੋਈ ਉੱਥੋਂ 15 ਦਿਨ ਬਾਅਦ ਉੱਥੋਂ ਦੇ ਜਦੋਂ ਤਾਂ ਐਨਕਾਊਂਟਰ ਹੋ ਗਿਆ ਵਿਚਾਰੇ ਦਾ ਕੀ ਇਹਦੀ ਗੱਲ ਹੀ ਹੈ ਮਹੀਨੇ ਤੋਂ ਮਹੀਨਿਆਂ ਦੀ ਜਦੋਂ ਉਹਦਾ ਇਨਕਾਊਂਟਰ ਹੋ ਗਿਆ ਉਸ ਤੋਂ ਬਾਅਦ ਐਸਐਸਪੀ ਨੇ 15 ਦਿਨ ਬਾਅਦ ਰਿਪੋਰਟ ਦਿੱਤੀ ਸੀ ਕਿ ਮੀਡੀਆ 'ਚ ਕਿ ਹਜੇ ਤੱਕ ਉਹਦੀ ਕੋਈ ਲਾਸ਼ ਨਹੀਂ ਲੈਣ ਆਇਆ ਉਹਦਾ ਕੋਈ ਵਾਇਰਸ ਨਹੀਂ ਆਇਆ ਤੇ ਜੇ ਥੋੜੇ ਤਨ ਹੋਰ ਕੋਈ ਨਾ ਆਇਆ ਤੇ ਅਸੀਂ ਇਹ লাশ ਗੁੰਮਸ਼ੁਦਾ ਸਮਝ ਕੇ ਜਾਂ ਉਹਨਾਂ ਚ ਜਿਹੜੇ ਲਵਾਰਸ ਹੁੰਦੇ ਆ ਉਹਨਾਂ ਚ ਸਾਰਦਿਆਂਗੇ ਜਿਹੜੇ ਤਾਂ ਸ਼ਹੀਦ ਤੇ ਜਿਹੜੇ ਤਾਂ ਸ਼ਹੀਦ ਨੇ ਕੌਮ ਦੇ ਉਹਨਾਂ ਦੀਆਂ ਲਾਸ਼ਾਂ ਕੋੜੀਆਂ ਚ ਰੁਲਦੀਆਂ ਫਿਰਦੀਆਂ ਉੱਥੇ ਕੋਈ ਲੈਣ ਨਹੀਂ ਗਿਆ ਉਹਨਾਂ ਨੂੰ ਤੇ ਜਿਹੜੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਕਾਂਗਰਸ ਦਾ ਝੰਡਾ ਪਾ ਕੇ ਸ਼ਮਸ਼ਾਨ ਘਟ ਤੱਕ ਲੈ ਕੇ ਗਏ ਉਹਨਾਂ ਪਿੱਛੇ 2 ਸਾਲ ਹੋ ਗਏ ਆਪਾਂ ਵਿਦੇਸ਼ਾਂ ਵਿਦੇਸ਼ਾਂ ਚ ਰੌਲਾ ਪਾਉਂਦੇ ਫਿਰਦੇ ਆ ਅਸੀਂ ਕੋਈ ਬਾਲੇ ਚੰਗੇ ਬੰਦੇ ਨਹੀਂ ਅਸੀਂ ਮਾੜੇ ਆ ਭਾਈ ਸਾਨੂੰ ਮਾੜੇ ਰਹਿਣ ਦੋ ਨਾ ਸਾਨੂੰ ਚੰਗਾ ਬਨਣ ਦਾ ਸ਼ੌਂਕ ਆ ਪਰ ਤੁਹਾਨੂੰ ਇੰਨੀ ਗੱਲ ਦੱਸ ਦਈਏ ਅਸੀਂ ਕਦੇ ਕਿਸੇ ਚੰਗੇ ਬੰਦੇ ਨੂੰ ਨਹੀਂ ਮਾਰਾਂਗੇ ਪਿੱਛੇ ਜੇ ਹੋਰ ਵੀ ਬਹੁਤ ਰੋਲੇ ਪਏ ਆ ਜਿੰਨਾ ਕਰਕੇ ਸਾਨੂੰ ਐਂ ਕਿਹਾ ਗਿਆ ਵੀ ਇਹ ਐਂਟੀ ਸਿੱਖ ਨੇ ਜਾਂ ਐਂਟੀ ਪੰਜਾਬ ਨੇ ਜਾਂ ਐਂਟੀ ਖਾਲਸਾਣ ਨੇ ਅਸੀਂ ਕਦੇ ਵੀ ਅਸੀਂ ਜਿੱਥੋਂ ਦੇ ਉੱਥੇ ਹੀ ਰਹੇ ਆ ਪੰਜਾਬ 'ਚ ਹੀ ਰਹੇ ਆ ਪੰਜਾਬ ਦੇ ਉਲਟ ਚੱਲ ਕੇ ਕਿੱਥੇ ਜਾਵਣਾਂਗੇ ਯਾਰ ਆਪਦੀ ਕੌਮ ਦੇ ਉਲਟ ਚੱਲ ਕੇ ਕਿੱਥੇ ਜਾਵਣਾਂਗੇ ਸ਼ੁਰੂ ਤੋਂ ਆਪਦੀ ਕੌਮ ਦੀਆਂ ਹੀ ਕਿੱਸਾ-ਕਿੱਸੇ ਸੁਣਦੇ ਆਏ ਆ ਉਹਨਾਂ ਨੇ ਇੰਨੀ ਦਲੇਰੀ ਦਿੱਤੀ ਹੈ ਵੀ ਅਸੀਂ ਆਹ ਕੰਮ ਕਰੀ ਜਾਂਦੇ ਆ ਜੇ ਆਪਦੀ ਕੌਮ ਦੇ ਆ ਮਹਾਨ ਸ਼ਹੀਦਾਂ ਦੀਆਂ ਯੋਧਿਆਂ ਦੀਆਂ ਕਹਾਣੀਆਂ ਸੁਣੀਆਂ ਨੇ ਨਾ ਤੇ ਤਾਂ ਹੀ ਇੰਨਾ ਬਲ ਬਖਸ਼ਿਆ ਜਾਂ ਇੰਨਾ ਮਨ 'ਚ ਜਿਗਰਾ ਆਇਆ ਵੀ ਆਪਦੇ ਭਰਾ ਦੀ ਮੌਤ ਉੱਠ ਕੇ ਬਦਲਾ ਲੈ ਸਕੀਏ ਠੀਕ ਹੈ ਯਾਰ ਲਾਈਨ ਹੀ ਅਸੀਂ ਮਾੜੇ ਚ ਪੈ ਗਏ ਤਾਂ ਲਾਈਨ ਹੀ ਮਾੜੀ ਆ ਮਾੜੀਆਂ ਲੈਣਾ ਚ ਮਾੜੇ ਕੰਮ ਹੀ ਹੋਣੇ ਆ ਠੀਕ ਹੈ ਮੈਂ ਨਹੀਂ ਕਹਿੰਦਾ ਸਾਨੂੰ ਕੋਈ ਚੰਗਾ ਕਹੋ ਪਰ ਅਸੀਂ ਕਦੇ ਵੀ ਕਿਸੇ ਗੁਰੂ ਦੇ ਸਿੱਖ ਨੂੰ ਕਦੇ ਵੀ ਨਿਹੱਥੇ ਨੂੰ ਨਿਰਦੋਸ਼ ਨੂੰ ਨਹੀਂ ਮਾਰਾਂਗੇ ਹਾਂ ਜਿਹੜਾ ਬੰਦਾ ਸਾਡੇ ਉਲਟ ਚੱਲੂਗਾ ਸਾਡੇ ਦੁਸ਼ਮਨਾ ਦੀ ਮਦਦ ਕਰੂਗਾ ਉਹ ਕਿਸੇ ਵੀ ਸੰਸਥਾ ਦਾ ਕੁਝ ਵੀ ਹੋਵੇ ਕਿਸੇ ਚਾਹੇ ਉਹ ਕਾਹਦੇ ਦਾ ਵੀ ਪ੍ਰਧਾਨ ਹੋਵੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ ਠੀਕ ਹੈ ਕਿਸੇ ਵੀ ਮੂਵਮੈਂਟ ਨਾਲ ਸੰਬੰਧਿਤ ਹੋਵੇ ਉਹਨੂੰ ਅਸੀਂ ਮਾਰਾਂਗੇ ਤੇ ਮਾਰਿਆ ਵੀ ਆ ਪਰ ਕਦੇ ਵੀ ਐਸ ਗੱਲ ਕਰਕੇ ਵੀ ਹਾਂ ਉਹਨਾਂ ਦੀ ਖਾਲਿਸਤਾਨ ਦੀ ਮੰਗ ਜਾਂ ਕੱਟੜ ਸਿੱਖ ਨੇ ਕਦੇ ਵੀ ਨਹੀਂ ਠੀਕ ਹੈ ਇਹ ਜੇ ਕੰਮ ਕਰਨ ਤੋਂ ਪਹਿਲਾਂ ਮਹਾਰਾਜ ਸਾਡੇ ਆਪ ਹੀ ਸਾਹ ਕੱਢ ਲਵੇ ਵੀ ਅਸੀਂ ਕਦੇ ਆਪ ਆਪਣੀਆਂ ਕੌਮ ਦੀਆਂ ਲੱਤਾਂ ਵਢੀਏ ਪਰ ਜੇ ਕੋਈ ਬੰਦਾ ਸਾਡੇ ਦੁਸ਼ਮਣਾਂ ਦੀ ਮਦਦ ਕਰੂਗਾ ਉਹ ਕੋਈ ਹੋਵੇ ਕਿਸੇ ਅਹੁਦੇ ਤੇ ਬੈਠਾ ਹੋਵੇ ਉਹਨਾਂ ਨੂੰ ਅਸੀਂ ਮਾਰਾਂਗੇ ਜ਼ਰੂਰ ਮਾਰਾਂਗੇ ਠੀਕ ਹੈ ਇਹ ਨਹੀਂ ਗੱਲ ਮੈਂ ਕਹਿਣੀ ਸੀ ਬਾਕੀ ਇੱਕ ਵਾਰੀ ਸੋਚ ਸਮਝ ਲਓ ਆਪ ਵੀ ਬਿਨਾ ਗੱਲੋਂ ਕਿਤਨਾ ਲਗੂ ਪਹਾੜੀ ਨਾ ਚੜਾਇਆ ਕਰੋ ਉਹ ਮੁੰਡਾ ਅੰਮ੍ਰਿਤਸਰ ਵਾਲਾ ਜਿਹਨੇ ਸੂਰੀ ਮਾਰਿਆ ਉਹ ਵੀ ਇਲੈਕਸ਼ਨਾਂ 'ਚ ਹੁਣ ਖੜਾ ਹੋਇਆ ਹੋਇਆ ਸੀਗਾ ਉਹਦੇ ਪਿੱਛੇ ਕਿੰਨਾ ਕ ਰੌਲਾ ਪਾਇਆ ਵਿਚਾਰੇ ਦੇ ਪਿੱਛੇ ਯਾਰ ਕਿਸੇ ਨੇ ਹੈ ਸਣੀ ਮੁੰਡਾ ਜਿਹਨੇ ਉਹ ਸੁਦੀਰ ਸੂਰੀ ਮਾਰਿਆ ਉਹ ਸ਼ਹੀਦ ਨੇ ਭਾਈ ਜਿੰਦਾ ਸ਼ਹੀਦ ਨੇ ਜਿਨ੍ਹਾਂ ਨੇ ਆਦੀ ਯਾਰ ਉਮਰ ਲਾਤੀ ਉਹਦਾ ਵਧੀਆ ਚੱਲਦਾ ਕਾਰੋਬਾਰ ਸੀ ਵਿਚਾਰੇ ਦਾ ਮਾਰਕ ਜੇਲ੍ਹ 'ਚ ਬੈਠਾ ਕਿੰਨੇ ਕੁ ਦੀ ਜ਼ਿਕਰਾ ਕੀਤਾ ਬਈ ਕਿਸੇ ਨੇ ਅ ਅਮਰਜੀਤ ਸਿੰਘ ਦੀ ਭਾਈ ਜੀ ਜਿਹਨੇ ਉੱਤਰਾਖੰਡ ਜੀ ਭਾਈ ਅਮਰਜੀਤ ਸਿੰਘ ਜੀ ਨੇ ਉੱਤਰਾਖੰਡ 'ਚ ਏਡਾ ਕੰਮ ਕੀਤਾ ਕੌਮ ਦੀ ਲੱਥੀ ਪੱਗ ਸਿਰ ਤੇ ਰੱਖੀ ਆ ਦੁਆਰੇ ਉਹ ਤੇ ਉਹ ਕਿੰਨੇ ਕੀ ਯਾਦ ਕਰ ਲਿਆ ਤੁਸੀਂ ਮੂਸੇ ਆਲਾ ਮੂਸੇ ਆਲਾ ਮੂਸੇ ਆਲਾ ਲਈ ਆ ਇਹਨੇ ਆਉਣ ਵਾਲੇ ਸਮੇਂ 'ਚ ਬਿਆਨਤਾ ਪੁੱਛੜ ਬੰਨਾ ਸੀ ਜਿੱਟਾ ਇਹ ਹੰਕਾਰਿਆ ਸੀ ਤੇ ਨਾਮ ਦੇ ਨਸ਼ੇ 'ਚ ਪੈਸੇ ਦੇ ਨਸ਼ੇ 'ਚ ਜਿੰਨਾ ਇਹ ਨੇ ਰੱਬ ਨੂੰ ਭੁੱਲਿਆ ਸੀ ਇੱਕ ਦੂਜਾ ਨੁਕਸਾਨ ਹੀ ਕਿਸੇ ਨੇ ਨਹੀਂ ਕਰਨਾ ਸਿਖਾਉਂਦਾ ਬਾਕੀ ਮਹਾਰਾਜ ਜੀ ਜਾਨੀ ਜਾਨ ਨੇ ਸਮਾਂ ਬਹੁਤ ਬਲਵਾਨ ਹੈ ਕੁਝ ਗੱਲਾਂ ਸਮੇਂ ਦੇ ਨਾਲ ਮੁਰੇ ਆ ਵੀ ਗਈਆਂ ਨੇ ਜਿਹੜੀਆਂ ਰਹਿ ਗਈਆਂ ਉਹ ਆ ਵੀ ਜਾਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹੋਰ ਗੱਲ ਐਡ ਕਰ ਦਵਾਂ ਕਿ ਹਰ ਕਿਸੇ ਬੰਦੇ ਨੇ ਵੈਸੇ ਤਾਂ ਆਪਣੇ ਦਿਮਾਗ ਦੇ ਹਿਸਾਬ ਨਾਲ ਸੋਚਣਾ ਹੁੰਦਾ ਹੁਣ ਹਰੇਕ ਨਿਆਲ ਤੇ ਐਂਗਲ ਨਾਲ ਦੇਖਣਾ ਚਲੋ ਹਰੇਕ ਤੇ ਐਂਗਲ ਆ ਕਿਸੇ ਦਾ ਦੇਖਣ ਨੂੰ ਛੇ ਲੱਗਦਾ ਕਿਸੇ ਨੂੰ ਨੌ ਲੱਗਦਾ ਦੋਵੇਂ ਆਪ ਹੀ ਤਾਂ ਸਹੀ ਹੁੰਦੇ ਆ ਪਰ ਸਿੱਤੂ ਦਾ ਮਰਨ ਦਾ ਕਾਰਨ ਕੋਈ ਪੋਲਿਟੀਕਲ ਨਹੀਂ ਸੀ ਆ ਚਲੋ ਜੋ ਆਪਾਂ ਗੱਲਾਂ ਕੀਤੀਆਂ ਇਹ ਅੱਜ ਦੇ ਸਮੇਂ 'ਚ ਜੋ ਗੱਲਾਂ ਹੋ ਰਹੀਆਂ ਜੋ ਇਲੈਕਸ਼ਨਾਂ ਦੇ ਸਮੇਂ ਦੇ ਦੌਰਾਨ ਜੋ ਮਾਹੌਲ ਸੀ ਮੈਂ ਉਹ ਹਾਮਨ ਨਾਲੇ ਗੱਲਾਂ ਕਰਨੀਆਂ ਚਾਹੁੰਦਾ ਸੀ ਪਰ ਸਿੱਤੂ ਤੇ ਮਰਨ ਦਾ ਰੀਜ਼ਨ ਕੋਈ ਪੋਲਿਟੀਕਲ ਰੀਜ਼ਨ ਨਹੀਂ ਸੀਗਾ ਠੀਕ ਹੈ ਐਡੀ ਕੋਈ ਇਤੋਫ ਨਹੀਂ ਸੀ ਕਿ ਵੀ ਸੈਂਟਰ ਗਵਰਨਮੈਂਟ ਨੂੰ ਇਹਦੀ ਫਿਕਰ ਪੈ ਗਈ ਸੀ ਕਿ ਵੀ ਸਿੱਤੂ ਬਹੁਤ ਜਾਗਰੂਕ ਸੋਚ ਵਾਲਾ ਆ ਗਿਆ ਜੇ ਤਾਂ ਜੁੱਤਾ ਐਵੇਂ ਜੇ ਲੋਕ ਤਾਂ ਉਹਨਾਂ ਨੂੰ ਚਾਹੀਦੇ ਹੁੰਦੇ ਆ ਜਿਹੜੇ ਪਾਵਰ ਲਈ ਜਾਂ ਪੈਸੇ ਲਈ ਜਿੱਤਨ ਨੂੰ ਮਰਜ਼ੀ ਤਰ੍ਹਾਂ ਪੈਣਾ ਉਹਨਾਂ ਨੂੰ ਐਡਾ ਕੋਈ ਫਰਕ ਨਹੀਂ ਜਿਵੇਂ ਗ ਕਰਦਾ ਨਾ ਉਹਨੂੰ ਬੀਜਪੀ ਨਾਲ ਤੁਰਨ ਨੂੰ ਐਡਾ ਕੋ ਚੱਕਰ ਹੈ ਨਹੀਂਗਾ ਤੁਰ ਉਹਦੇ ਨਾਲ ਵੀ ਜੋੜੀ ਸਕਦਾ ਆ ਠੀਕ ਹੈ ਨਾ ਉਹ ਬੀਜਪੀ ਨੇ ਤਾਂ ਕਾਂਗਰਸ ਦੇ ਮੁਕਾਬਲੇ ਆਪਣਾ ਕੁਝ ਵੀ ਨੁਕਸਾਨ ਨਹੀਂ ਕੀਤਾ ਕਾਂਗਰਸ ਨੇ ਨੁਕਸਾਨ ਕੀਤਾ ਜੋ ਵੀ ਪੰਜਾਬ ਦਾ ਹਮੇਸ਼ਾ ਜੋ ਵੀ ਕੀਤਾ ਜੀ ਉਹਦੇ ਨਾਲ ਤੁਲ ਸਕਦਾ ਫਿਰ ਇਹਨੂੰ ਹੋਰ ਕਿਸੇ ਪਾਰਟੀ ਨਾਲ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਨਾ ਠੀਕ ਹੈ ਇਹਦਾ ਕਾਰਨ ਪਰਸਨਲ ਸੀਗਾ ਜੇ ਕੋ ਕਹੂਗਾ ਕੁਈ ਸੁਆਇਦਾ ਹੋਗਾ ਵੀ 골ਡੀ ਦਾ ਇਹ ਉਹਦੇ ਨਾਲ ਕੀ ਲੱਖ ਖੱਸੀ ਹੋਈ ਉਹਦਾ ਉਹ ਕਿੰਦਾ ਸਰਕਲ ਸੀ ਜਾਂ 골ਡੀ ਕੀ ਜਾਣਦਾ ਛਲੇ ਸਰਕਲ ਬਾਰੇ ਸਿੱਧੂ ਮੂਸੇ ਵਾਲਾ ਵੀ ਉਹਨਾਂ ਬੰਦਿਆਂ ਚ ਉੱਠਦਾ ਬੰਦੇ ਸੀ ਜਿਹੜੇ ਬੰਦਿਆਂ ਚ ਯੂਨੀਵਰਸਿਟੀ ਟਾਈਮ ਦੇ ਦੌਰਾਨ ਅਸੀਂ ਉੱਠਦੇ ਬੰਦੇ ਰਹੇ ਹਾਂ ਮੈਂ ਤੇ ਲਾਰੈਂਸ ਭਈ ਅਸੀਂ ਸਟੂਡੈਂਟ ਪੋਲਿਟਿਕਸ ਤੇ ਐਕਟਿਵ ਰਹੇ ਹਾਂ ਬਾਬਾ ਸੰਧੂ ਹੁੰਦਾ ਸੀਗੇ ਜਿਨੇ ਸਿੱਧੂ ਨੂੰ ਕਾਂਗਰਸ ਜੁਆਇਨ ਕਰਾਈ ਸੀਗੀ ਉਹ ਸਾਨੂੰ ਵੀ ਮਿਲਦਾ ਗਿਲਦਾ ਉਹ ਵੀ ਕਿਤੇ ਲੈ ਜਾਂਦਾ ਸੀ ਉਹ ਬਿਆਰਾਂ ਦੋਸਤਾਂ ਨੂੰ ਵੀ ਆਜੋ ਯਾਰ ਫਲਾਨੀ ਨਾਲ ਚੱਲੀ ਆਜੋ ਝੌਂਕੀ ਨਾਲ ਚੱਲੀਏ ਉਹ ਉਹਨੇ ਸਾਨੂੰ ਵੀ ਕੋਸ਼ਿਸ਼ ਕੀਤੀ ਵੀ ਹਾਂ ਇਹਨਾਂ ਨੂੰ ਵੀ ਕਾਂਗਰਸ ਨਹੀਂ ਮਤਲਬ ਵੀ ਕਰੀਏ ਪਰ ਆਪਣਾ ਉਧਰ ਇੰਟਰਸਟ ਹੀ ਨਹੀਂ ਸੀ ਨਾ ਕਦੇ ਬਣਿਆ ਆਪਾਂ ਉਹ ਉਹਨਾਂ ਨਾਲ ਕਦੇ ਤੋੜੀ ਨਹੀਂ ਸਕਦੇ ਸੀ ਫਿਰ ਆਪਣਾ ਉਧਰ ਚੀਜ਼ ਇੰਟਰਸਟਿੰਗ ਹੁੰਦੀ ਆ ਆਪਾਂ ਆਪ ਦਾ ਚਲੋ ਜੀ ਕੰਮਕਾਰ ਕਰਨ ਨੂੰ ਆਪ ਦਾ ਆਪਾਂ ਛੱਕ ਕੇ ਬਾਹਰ ਆ ਗਏ ਪਰ ਗੱਲਾਂ ਇਹ ਇੱਕ ਸਰਕਲ ਸਾਡੇ ਰਲਦੇ ਸੀ ਮੇਰੇ ਕਹਿਣ ਦਾ ਮਤਲਬ ਆ ਕਰਾਲਾਲ ਨੇ ਮੇਰੇ ਬ੍ਰਦਰ ਨੇ ਕੋਈ ਇਦਾਂ ਦੀ ਗੱਲ ਕਰਤੀ ਸੀ ਕੋਈ ਇਦਾਂ ਦੀ ਕੋਈ ਗੱਲ ਕਿਸੇ ਸਰਕਲ 'ਚ ਬੈਠੇ ਕਰਤੀ ਸੀ ਕਿਸੇ ਆਰਟਿਸਟ ਕੋਲੇ ਜਿਹੜੀ ਉਹ ਘੁੰਮ ਘਮਾ ਕੇ ਸਿੱਧੂ ਕੋਲੇ ਜਾਵੜੀ ਤੇ ਸਿੱਧੂ ਨੇ ਸਾਡੇ ਐਂਕੇ ਨਾਲ ਰਲ ਕੇ ਕੋਈ ਆਪਦੀ ਟਕੜਮ ਲਾ ਕੇ ਇਹਨਾਂ ਨੇ ਵੀ ਆਪਦੇ ਹੰਕਾਰ 'ਚ ਇਹ ਚੀਜ਼ ਸੋਚੀ ਵੀ ਹਾਂ ਇਹਦਾ ਨੁਕਸਾਨ ਕਰਾ ਦਈਏ ਕੋਈ ਹੋਰ ਵੀ ਰੀਜ਼ਨ ਸੀ ਕਿ ਕੱਲਾ ਇਹੀ ਰੀਜ਼ਨ ਨਹੀਂ ਸੀ ਪਰ ਇਹ ਵੀ ਰੀਜ਼ਨ ਸੀਗਾ ਇਹ ਮੈਂ ਤਾਂ ਕਹਿਣਾ ਚਾਹਣਾ ਵੀ ਬਹੁਤ ਬੰਦੇ ਕਹਿ ਦਿੰਦੇ ਆ ਵੀ ਇਹ ਉਹਦੇ ਨਾਲ ਇਹਦਾ ਕੀ ਲੈਣ ਦੇਣ ਸੀ ਜਾਂ ਕੁਝ ਉਹੀ ਬੰਦੇ ਜਿਨ੍ਹਾਂ ਨੂੰ ਸਿੱਤੂ ਆਲਦੇ ਆਲ ਦਾ ਟਾਈਮ ਨਾਲ ਰੱਖਦਾ ਸੀ ਉਹ ਕਿਸੇ ਟਾਈਮ ਸਾਡੇ ਜਾਣ ਕਰ ਰਹੇ ਆ ਠੀਕ ਹੈ ਤੁਸੀਂ ਸਾਡੀਆਂ ਸੀਗੀਆਂ ਕੋਈ ਆਪਸ ਵਿੱਚ ਕੋਈ ਚੀਜ਼ਾਂ ਮੜੀਆਂ ਮੁੱਡੀਆਂ ਚਾਹੁੰਦੇ ਨਾ ਚਾਹੁੰਦੇ ਇੰਟਰੈਕਟਰ ਟਰੈਕਟਰ ਦਲਦੀਆਂ ਠੀਕ ਹੈ ਕੋਈ ਗੱਲਾਂ ਇੱਥੇ ਤੋਂ ਉੱਤ ਟ੍ਰੈਵਲ ਹੋਣੀਆਂ ਨਹੀਂ ਇਹ ਰੀਜ਼ਨ ਸੀਗਾ ਹੋਰ ਕੋਈ ਰੀਜ਼ਨ ਨਹੀਂ ਸੀਗਾ ਬਾਕੀ ਜੋ ਇਹ ਯੂਥ ਦਾ ਸਮਾ ਤੇ ਅਨਰਥੀ ਹੈ ਕਿਸੇ ਵਧੀਆ ਗੱਲਾਂ ਨੂੰ ਨਹੀਂ ਚਾਹੀਦੀ ਐ ਮੈਂ ਤਾਂ ਇਹੀ ਮੈਸੇਜ ਦਿੰਨਾ ਜੇ ਸ਼ੇਰ ਦੇ ਇੱਕ ਬੰਦੇ ਦੇ ਵੀ ਸਮਝ ਆ ਜੂਗੀ ਤਾਂ ਮੈਂ ਸੋਚੂਗਾ ਵੀ ਵਰਥ ਹੈ ਮੇਰੀ ਇਹ ਆਡੀਓ ਪਾਉਣਾ ਠੀਕ ਹੈ ਇਹ ਬਲਕੌਰ ਸਿੰਘ ਆ ਕੇ ਜਿਹੜੇ ਯਾਰ ਰਾਹੁਲ ਗਾਂਧੀ ਨੂੰ ਜਾ ਕੇ ਇਹ ਗੱਲ ਕਹਿ ਸਕਦੇ ਆ ਵੀ ਆਪਣੀ ਤੇਜੀ ਸੇਮ ਸਿਚੁਏਸ਼ਨ ਹੈ ਉਸੇ ਟ੍ਰੈਜੇਡੀ 'ਚ ਤੁਸੀਂ ਲੰਘੇ ਹੋ ਉਸੇ 'ਚ ਮੈਂ ਲੰਘਿਆ ਹਾਂ ਵੀ ਤੁਸੀਂ ਵੀ ਸ਼ਹੀਦ ਪਰਿਵਾਰ ਤੋਂ ਆ ਮੈਂ ਵੀ ਤੁਸੀਂ ਮੇਰੀ ਗੱਲ ਸਮਝ ਸਕਦੇ ਹੋ ਇਹਨਾਂ ਪਿੱਛੇ ਸਮਾਂ ਨਾ ਖਰਾਬ ਕਰੋ ਠੀਕ ਹੈ ਇਹ ਡਰਾਮੇਵਾਜ ਬੰਦਾ ਜਿਹੜਾ ਬੰਦਾ ਬੁੱਢੀ ਉਮਰੇ ਆ ਕੇ ਵੀ ਜਿਨੇ ਦਾੜੀ ਤੇ ਚਟਾ ਵਾਲ ਵੀ ਨਹੀਂ ਆਉਣ ਦਿੱਤਾ ਕਿੱਡੀ ਗੋਰੀ ਬੰਦੇ ਦੀ ਗੈਰ ਜਵਾਨ ਪੁੱਤ ਮਰਿਆ ਹੋਵੇ ਤੇ ਇਹ ਤਾਂ ਸਾਡੇ ਨਾਲ ਬੈਠ ਆਉਂਦੀ ਦਾੜੀ ਰੰਗ ਕਰ ਲਿੰਦਾ ਠੀਕ ਹੈ ਇਹ ਇਹ ਗੱਲਾਂ ਬਾਗੀਆਂ ਹੋਈਆਂ ਕਰਦਾ ਪਰ ਗੱਲਾਂ ਹੀ ਕਰ ਸਕਦਾ ਤੇ ਅਸੀਂ ਸੱਚੀ ਮੁੱੱਚੀ ਬਾਗੀਆਂ ਹੋਏ ਆਂ ਆਪਦੇ ਭਰਾਵਾਂ ਪਿੱਛੇ ਤੇ ਰਹਿੰਦੀ ਉਮਰ ਤੱਕ ਜਿੰਨਾ ਚੱਕਰ ਹੈਗੇ ਆਂ ਜਿੰਨਾ ਚੱਕਰ ਜਾਂਦੇ ਆ ਉਹਨਾਂ ਚੱਕਰ ਰਵਾਂਗੇ ਇੰਨਾ ਵੰਗੂ ਸਾਨੂੰ ਕੋਈ ਆਪਦਾ ਪਰਿਵਾਰ ਕੇ ਵਧਾਉਂਦੀਆਂ ਜਵਾਗ ਜੰਮਣ ਦੀਆਂ ਕੋਠੀਆਂ ਹਵੇਲੀਆਂ ਦੀ ਚਸ ਨਹੀਂ ਹੈਗੀ ਠੀਕ ਹੈ ਜਿਹੜੀ ਗੱਲ ਕਹੀ ਹੈ ਤੇ ਭਰਾਵਾਂ ਲਈ ਤੁਰਿਆਂ ਤੇ ਮਰਦੇ ਗਮ ਤੱਕ ਤੁਰਾਂਗੇ ਠੀਕ ਹੈ ਜੀ ਸ세ਕਾ My khalsa, my Subscribe to One India channel and never miss an update.